ਤੁਸੀਂ ਮੰਨਦੇ ਆ ਵੀ ਆਪਣੀਆਂ ਵੀ ਗਲਤੀਆਂ ਆ?
ਥੋੜੀਆਂ ਗਲਤੀਆਂ ਨੇ ਜੀ, ਸਾਡੇ ਲੀਡਰ ਦੀਆਂ ਬਹੁਤ ਗਲਤੀਆਂ ਤੇ ਭਗਵੰਤ ਮਾਨ ਤਾਂ ਸਾਡੇ ਧਰਨੇ ਦੇ ਵਿੱਚੋਂ ਹੀ ਨਿਕਲਿਆ।
ਨਿਕਲਿਆ।
ਇਹ ਪਾਰਟੀ ਸਾਡੇ ਧਰਨੇ ਚੋਂ ਨਿਕਲੇ ਪੈਦਾ ਹੋਈ। ਪਹਿਲੋਂ ਕੇਜਰੀਵਾਲ ਨੇ ਜਿਹੜੇ ਅੰਨੇ ਹਜ਼ਾਰੇ ਨੇ ਧਰਨਾ ਲਾਇਆ ਸੀ ਦਿੱਲੀ, ਉਹਦੇ ਵਿੱਚੋਂ ਕੇਜਰੀਵਾਲ ਨਿਕਲਿਆ। ਭਗਵੰਤ ਮਾਨ ਜੀ ਪੰਜਾਬ ਵਾਲੇ ਧਰਨੇ ਦੇ ਵਿੱਚੋਂ ਨਿਕਲ ਕੇ ਇਹ ਪਾਰਟੀ ਲੋਕਾਂ ਦੇ ਵਿੱਚ ਆਈ ਆ। ਲੋਕਾਂ ਨੇ ਬਹੁਤ ਇਹਨਾਂ ਨੂੰ ਉਤਸ਼ਾਹ ਦਿੱਤਾ, 92 ਐਮਐਲਏ ਬਣਾਏ ਇਹਨਾਂ ਦੇ। ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਕਹਿੰਦੇ, ਭਗਵੰਤ ਮਾਨ ਜੀ, ਇਹ ਲੋਕਾਂ ਦੀ ਪਾਰਟੀ ਆ, ਜੇ ਲੋਕ ਤੁਹਾਡੇ ਨਾਲ ਤਾਂ ਤੁਸੀਂ ਸੀਐਮ ਹੋ, ਜੇ ਲੋਕ ਨਾ ਰਹੇ ਤਾਂ ਦਿੱਲੀ ਦੇਖ ਲਓ ਅੱਜ ਕੀ ਆਪਣਾ ਹਾਲ ਹੋਇਆ। ਇਹ ਲੋਕਾਂ ਨੂੰ, ਪੰਜਾਬ ਵਾਲਿਆਂ ਨੂੰ ਤੋੜੋ ਨਾ। ਤੁਹਾਡੀ Monty Mann ਜੀ ਬਹੁਤ ਗੱਲ, ਇਹ ਸਵਾਲ ਬਹੁਤ ਵਧੀਆ, ਬਿਲਕੁਲ ਤੁਹਾਡਾ ਸਵਾਲ ਆ ਦਰੁਸਤ ਵਾ, ਇਹ ਹੈ ਵੀ ਇਹ ਗੱਲ ਵਾ। ਪਰ ਸਭ ਤੋਂ ਵੱਡੀ ਗੱਲ ਆ, ਸਾਨੂੰ ਤੇ ਇਹ ਸ਼ੱਕ ਪੈਂਦੀ ਆ ਵੀ ਭਗਵੰਤ ਮਾਨ ਜੀ ਸੈਂਟਰ ਨੇ ਦਬਾ ਲਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਪਤਾ ਵੀ ਕੱਲ ਸਵੇਰੇ ਤੜਕੇ ਦੇ ਕਈ ਆਗੂਆਂ ਨੂੰ ਜਿਹੜਾ ਡਿਟੇਨ ਕੀਤਾ ਗਿਆ ਆ। ਸੋ ਅੱਜ ਆਪਾਂ ਪਹੁੰਚੇ ਆ ਸਰਦਾਰ ਅਮਰਜੀਤ ਸਿੰਘ ਜੀ ਸ਼ੇਰਗਿੱਲ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਨੇ। ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਵੀ ਇਹ ਕੀ ਕਾਰਨ ਹੋਏ ਨੇ ਜਿਹੜਾ ਉਹਨਾਂ ਨੂੰ ਘਰੇ ਇੱਦਾਂ ਰੋਕਿਆ ਗਿਆ ਆ, ਵੀ ਕੀ ਕਾਰਨਾਂ ਕਰਕੇ ਮਤਲਬ ਇਹ ਜਿਹੜੇ ਹਾਲਾਤ ਬਣੇ ਪਏ ਇਸ ਵੇਲੇ ਪੰਜਾਬ ਦੇ ਵਿੱਚ ਵੀ ਥਾਂ ਥਾਂ ਆਗੂਆਂ ਨੂੰ ਜਿਹੜਾ ਰੋਕਿਆ ਜਾ ਰਿਹਾ। ਉਹਨਾਂ ਨਾਲ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸ਼ੇਰਗਿੱਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇਹ ਜਿਹੜਾ ਮੌਜੂਦਾ ਵਤੀਰਾ ਜਿਹੜਾ ਇਸ ਵੇਲੇ ਕੱਲ ਦਾ ਪੰਜਾਬ ਵਿੱਚ ਚੱਲ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲੇ ਤੇ ਮੋਂਟੀ ਸੇਠ ਜੀ, ਮੈਂ ਤੁਹਾਡਾ ਬਹੁਤ ਦਿਲੋਂ ਸਤਿਕਾਰ ਕਰਦਾ ਤਾਂ ਤਹਿ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ, ਜਿਹੜੇ ਤੁਸੀਂ ਸਾਡੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਜਜ਼ਬੇ, ਸਾਡੀਆਂ ਮੰਗਾਂ ਨੂੰ ਲੋਕਾਂ ਦੇ ਵਿੱਚ ਉਜਾਗਰ ਕਰਨ ਆਏ ਆ। ਤੁਹਾਡੇ ਚੈਨਲ ਦੇ ਥਰੂ ਤੁਸੀਂ ਲੋਕਾਂ ਦੇ ਵਿੱਚ ਸਾਡੀ ਆਵਾਜ਼ ਨੂੰ ਬੁਲੰਦ ਕਰਨ ਲੱਗੇ ਆ। ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ ਔਰ ਸਤਿਕਾਰ ਕਰਦਾ। ਤੇ ਦੂਜੀ ਗੱਲ, ਤੁਸੀਂ ਜਿਹੜਾ ਸਵਾਲ ਪੁੱਛਿਆ ਵੀ ਕੀ ਕੀ ਹੋਇਆ, ਸਵਾਲ ਕੀ ਹੋਣਾ ਸੀ? ਸਾਡੇ ਕਿਸਾਨ ਜੇ ਅੱਜ ਆਪਸ ਵਿੱਚ ਇਕੱਠੇ ਹੁੰਦੇ ਤੇ ਸਾਡਾ ਹਾਲ ਨਹੀਂ ਹੋਣਾ। ਸਾਡੀਆਂ ਯੂਨੀਅਨਾਂ ਕੱਲੀਆਂ ਕੱਲੀਆਂ ਹੋਣ ਦੇ ਨਾਲ ਸਾਨੂੰ ਇਹ ਦਿਨ ਦੇਖਣੇ ਪਏ। ਜੇ ਸਾਡੀ ਯੂਨੀਅਨ ਨੇ ਮੀਟਿੰਗ ਕੀਤੀ ਐਸਕੇਐਮ ਨੇ, ਤੇ ਇਹ ਸਰਕਾਰ ਵੀ ਜਿਹੜੀ ਆ ਭਗਵੰਤ ਮਾਨ ਦੀ, ਇਹ ਸਾਡੀ ਯੂਨੀਅਨ ਦੇ ਵਿੱਚ ਜਿਹੜੇ ਹਾਲੇ ਸਰਕਾਰ ਬਣੀ ਨਹੀਂ ਸੀ, ਸਾਡੇ ਧਰਨੇ ਦੇ ਵਿੱਚ ਆ ਕੇ ਉੱਥੋਂ ਪੈਦਾ ਹੋਈ ਆ। ਇਸ ਭਗਵੰਤ ਮਾਨ ਨੂੰ ਵੀ ਸਾਡੇ ਲੀਡਰਾਂ ਨਾਲ ਇਦਾਂ ਦਾ ਅਖਤਿਆਰ ਨਹੀਂ ਕਰਨਾ ਚਾਹੀਦਾ ਵੀ ਜਿਹੜਾ ਇੰਨਾ ਤਲਖੀ ਦੇ ਵਿੱਚ ਆ ਕੇ ਇੰਨਾ ਫਰਕਾ ਪੈਂਦਾ।
ਨਹੀਂ, ਉੱਥੇ ਮੀਟਿੰਗ ਵਿੱਚ ਇਹਦਾ ਬਹਿਸਬਾਜ਼ੀ ਬਹੁਤ ਜ਼ਿਆਦਾ ਹੋਈ ਹੈ।
ਸਾਡੀ ਸਮਝ ਹੀ ਨਹੀਂ ਲੱਗੀ ਵੀ ਇਹਨਾਂ ਨੇ ਜੋ ਅਸੀਂ ਤਾਂ ਟੀਵੀ ਦੇ ਉੱਤੇ ਦੇਖਿਆ ਵੀ ਜੋ ਮਾੜੀ ਮੋਟੀ ਗੱਲ ਹੋਵੇ, ਤੁਸੀਂ ਦੱਸੋ, ਮੀਟਿੰਗ ਬੜੀ ਬੜੀ ਵਧੀਆ ਚੱਲ ਰਹੀ ਸੀ ਸਾਡੇ ਲੀਡਰਾਂ ਨਾਲ, ਸਾਰਿਆਂ ਨਾਲ। ਤੇ ਉਹ ਲੀਡਰ ਦੇ ਵਿੱਚ ਪਤਾ ਨਹੀਂ, ਉਹ ਕਹਿੰਦੇ ਵੀ ਦੱਸੋ ਤੁਸੀਂ ਕੱਲ 5 ਤਰੀਕ ਦਾ ਕੀ ਕਰੋਗੇ? ਉਹਦੇ ਸਲਾਹ ਕਰਕੇ ਗੱਲ ਕਰਾਂਗੇ ਵੀ ਤੁਸੀਂ ਧਰਨੇ ਦੀ ਗੱਲ ਕਰੋ ਕਹਿੰਦਾ। ਉਹਦੇ ਧਰਨਾ ਜੇ ਸਲਾਹ ਕੀਤੀ ਸਾਨੂੰ ਹੋਇਆ ਨਾ, ਸਾਡੀਆਂ ਮੰਗਾਂ ਮੰਨੀਆਂ ਗਈਆਂ, ਧਰਨਾ ਤੇ ਅਸੀਂ ਲਾਵਾਂਗੇ। ਉਹ ਇੱਥੋਂ ਹੀ ਇੰਨੀ ਗੱਲ ਤੋਂ ਹੋ ਗਈ, ਚੰਗਾ ਫਿਰ ਕਹਿੰਦਾ ਧਰਨਾ ਲਾਵੋ, ਫਿਰ ਮੀਟਿੰਗ ਬੰਦ। ਇੰਨੀ ਗੱਲ ਕਹਿ ਕੇ ਭਗਵੰਤ ਮਾਨ ਜੀ ਉੱਠ ਕੇ ਚਲ ਗਏ। ਪਰ ਮੈਂ ਬਹੁਤ ਮੰਦਭਾਗਾ ਸਮਝਦਾ ਵੀ ਭਗਵੰਤ ਮਾਨ ਇੱਕ ਸੀਐਮ ਹੋਣ ਦੇ ਨਾਤੇ ਇੱਕ ਜ਼ਿੰਮੇਵਾਰ ਆ ਪੰਜਾਬ ਦਾ ਬਹੁਤ ਵਧੀਆ ਲੀਡਰ ਵਾ ਔਰ ਸਾਡੇ ਧਰਨਿਆਂ ਦੇ ਵਿੱਚ ਬੈਠ ਕੇ ਹੀ ਉਹ ਸੀਐਮ ਬਣਿਆ। ਇਹ ਉਹਨੂੰ ਇਹ ਸਵਾਲ ਜਵਾਬ ਸਾਡੇ ਕਿਸਾਨਾਂ ਨਾਲ ਕਰਨੇ ਨਹੀਂ ਚਾਹੀਦੇ। ਇਹ ਉਹਨਾਂ ਦੀਆਂ ਮੰਗਾਂ ਸਹਿਜ ਭਾਅ ਨਾਲ ਕਰਕੇ, ਇੰਨਾ ਤਕਰਾਰ ਕਰਕੇ ਤੋੜ ਵਿਛੋੜਾ ਨਹੀਂ ਕਰਨਾ ਚਾਹੀਦਾ, ਗੱਲ ਸੁਣਨੀ ਚਾਹੀਦੀ ਸੀ।
ਤੇ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਕੁ ਦਿਨ ਤੁਹਾਨੂੰ ਇਦਾਂ ਹੀ ਨਜ਼ਰਬੰਦ ਕੀਤਾ ਰੱਖੂਗਾ ਘਰ? ਕਿੰਨੇ, ਪਹਿਲਾਂ ਤਾਂ ਇਹ ਦੱਸ ਦਿਓ ਮੈਨੂੰ, ਕਿੰਨੇ ਕੁ ਮੁਲਾਜ਼ਮ ਜਿੱਦਾਂ ਤੁਹਾਡੇ ਘਰ ਆਏ ਸੀਗੇ?
ਕੱਲ ਸਵੇਰੇ ਜੀ ਤੜਕਾ ਹੈਗਾ ਸੀ, ਕੋਈ 4 ਵਜੇ ਦਾ ਟਾਈਮ, ਤੇ 35 ਕੁ ਬੰਦੇ ਮੁਲਾਜ਼ਮ ਜਿਹੜੇ ਆਏ ਸੀ। ਮੇਰੇ ਗੇਟ ਨੂੰ ਲੋਕ ਲੱਗਾ ਹੁੰਦਾ ਤੇ ਮੇਰੇ ਬੱਚਿਆਂ ਦਾ ਬਾਹਰੋਂ ਫੋਨ ਆਇਆ ਸੀ ਤੇ ਅਸੀਂ ਉਹ ਸੁਣ ਰਹੇ ਸੀ ਤੇ ਜਾਗਦੇ ਸੀਗੇ ਤੇ ਬਾਹਰੋਂ ਗੇਟ ਖੜਕਿਆ। ਮੈਂ ਆਪਣੀ ਵਾਈਫ ਨੂੰ ਕਿਹਾ ਵੀ ਜਾ ਦੇਖ ਕੇ ਆ ਵੀ ਕੌਣ ਆ, ਵੀ ਕਿਸੇ ਨੇ ਕੋਈ ਬੰਦਾ ਆਇਆ ਤਾਂ ਨਹੀਂ। ਉਹ ਜਿਹੜੇ ਦੇਖਣ ਗਏ ਤਾਂ ਬਾਹਰ ਤੱਕ ਵਿੱਚ ਦੇਖਿਆ ਵੀ ਮੁਲਾਜ਼ਮ ਸੀਗੇ, ਤਾਂ ਉਹ ਆਵਾਜ਼ ਮਾਰੀ ਕਿ ਹਾਂਜੀ, ਉਹਦੇ ਵਿੱਚ ਸ਼ੇਰਗਿੱਲ ਸਾਹਿਬ ਹੈਗੇ ਆ? ਉਹ ਜੀ ਹੈਗੇ ਆ। ਤੇ ਮੈਨੂੰ ਕਹਿੰਦੇ ਵੀ ਬਾਹਰ ਪੁਲਿਸ ਆ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਉਦਾਂ ਹੀ ਉੱਠਿਆ, ਆਪਣੀ ਟੋਪੀ ਸਿਰ ਤੇ ਰੱਖੀ, ਟੋਪੀ ਰੱਖ ਕੇ ਮੈਂ ਬਾਹਰ ਗੇਟ ਤੇ ਆ ਖੜਾ। ਮੈਂ ਹਾਂ ਜੀ ਦੱਸੋ। ਕਹਿੰਦੇ ਸ਼ੇਰਗਿੱਲ ਸਾਹਿਬ ਪ੍ਰਧਾਨ ਜੀ ਵੀ ਤੁਸੀਂ ਸਾਡੇ ਨਾਲ ਚੱਲਣਾ। ਮੈਂ ਕਿਹਾ ਗੱਲ ਕੀ ਹੋਈ ਵੀ ਅਸੀਂ ਨਾਲ ਤੁਹਾਡੇ ਕਾਹਤੇ ਚੱਲਣਾ, ਵੀ ਕੀ ਚੱਕਰ ਪੈ ਗਿਆ? ਕਹਿੰਦੇ ਨਹੀਂ ਨਹੀਂ, ਬਸ ਮਾੜੀ ਜਿਹੀ ਗੱਲ ਹੀ ਕਰਨੀ ਆ ਡਿਪਟੀ ਸਾਹਿਬ ਨੇ। ਤੇ ਯਾਰ ਉਹ ਤੋਂ ਬਾਅਦ ਆਪਣੇ ਬੱਬਲ ਜੀ ਦਾ ਫੋਨ ਵੀ ਆ ਗਿਆ, ਉਹਨਾਂ ਮੇਰੀ ਗੱਲ ਵੀ ਕਰਾਤੀ ਵੀ ਸ਼ੇਰਗਿੱਲ ਸਾਹਿਬ ਆ ਜਾਓ, ਆਪਾਂ ਚਾਹ ਦਾ ਕੱਪ ਪੀਣਾ। ਮੈਂ ਵੀ ਚਾਹ ਦਾ ਕੱਪ ਪੀਣਾ, ਤੁਸੀਂ ਇੱਥੇ ਪੀ ਲੈਂਦੇ।
ਬੱਬਲ ਜੀ ਜਿਹੜੇ ਇੱਥੇ ਡੀਐਸਪੀ ਸਾਹਿਬ?
ਹਾਂ, ਡੀਐਸਪੀ।
ਅੱਛਾ।
ਡੀਸੀਪੀ ਜਿਹੜਾ ਨਾ ਕੈਂਟ ਦੇ, ਉਹਨਾਂ ਦਾ ਨਾਮ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਕਿਹਾ ਵੀ ਚਾਹ ਪੀ ਲਓ, ਤੁਸੀਂ ਹਨੇਰੇ ਆਏ ਹੋ, ਕਿਤੋਂ ਆਏ ਹੋਵੋਗੇ, ਵੀ ਆਪਣੇ ਮੁਲਾਜ਼ਮ ਆ, ਕੋਈ ਏਡੀ ਗੱਲ ਨਹੀਂ ਹੈਗੀ, ਆਪਾਂ ਭੈਣ ਭਰਾ ਵਾਂ। ਕਹਿੰਦੇ ਨਹੀਂ, ਆਪਾਂ ਉੱਥੇ ਚੱਲ ਕੇ ਪੀਂਦੇ ਆ। ਚਲੋ ਅਸੀਂ ਗੱਡੀ 'ਚ ਬੈਠੇ, ਸਾਨੂੰ ਛਾਉਣੀ ਕੈਂਟ ਥਾਣੇ ਲੈ ਗਏ। ਫਿਰ ਉੱਥੇ ਬਿਠਾ ਬਠੂ ਰੱਖਿਆ ਫਿਰ ਦੱਸੋ ਤੁਸੀਂ ਕੀ ਖਾਣਾ ਪੀਣਾ। ਇਹ ਕੋਈ ਸਾਨੂੰ ਪਰੇਸ਼ਾਨੀ ਨਹੀਂ ਆਈ ਵੀ ਐਵੇਂ ਕਹੀਏ ਸਾਨੂੰ ਬਹੁਤ ਇਹਨਾਂ ਪਰੇਸ਼ਾਨ ਕੀਤਾ, ਸਾਨੂੰ ਕੋਈ ਪਰੇਸ਼ਾਨ ਨਹੀਂ ਕੀਤਾ। ਵਧੀਆ ਸਾਡੇ ਨਾਲ ਡੀਲ ਕੀਤੀ ਆ, ਰੋਟੀ ਪਾਣੀ ਵੀ ਖਿਲਾਇਆ, ਚਾਹ ਪਾਣੀ ਪੀਤਾ। ਤੇ ਉਸ ਤੋਂ ਬਾਅਦ ਸ਼ਾਮ ਨੂੰ ਗੱਲਬਾਤ ਚੱਲੀ ਤੇ ਇਹ ਗੱਲਬਾਤ ਹੋਈ ਆ। ਫਿਰ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਹੋ ਕੇ ਤਾਂ ਸਾਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਮੋਬਾਈਲ ਸਾਡੇ ਰੱਖ ਲੈ, ਜਾਂ ਸਾਡੇ ਮੋਬਾਈਲ ਰੱਖ ਲਏ ਤੇ ਉਹਨਾਂ ਨੇ ਵੀ ਉਹ ਸਾਨੂੰ ਕਹਿੰਦੇ ਵੀ ਸਦਰ ਥਾਣੇ ਵਾਲੇ ਲੈ ਗਏ। ਜਦ ਅਸੀਂ ਪਿੰਡ ਆ ਕੇ ਸਦਰ ਥਾਣੇ ਪੁੱਛਿਆ, ਉਹ ਕਹਿੰਦੇ ਨਹੀਂ, ਉਹ ਤਾਂ ਫੈਨ ਉੱਥੇ ਹੀ ਪਏ ਆ, ਅਸੀਂ ਉੱਥੇ ਛੱਡ ਆਏ ਸੀ। ਉਹਨਾਂ ਪੁੱਛਿਆ, ਉਹ ਕਹਿੰਦੇ ਮੋਬਾਈਲ ਅਸੀਂ ਕੱਲ ਸ਼ਾਮ ਤਾਈਂ ਹਾਲੇ ਨਹੀਂ ਦੇਣੇ ਵੀ ਤੁਸੀਂ
ਮਤਲਬ ਉਹਨਾਂ ਨੂੰ ਇਹ ਆ ਵੀ ਤੁਸੀਂ ਆਪਣੇ ਦੂਜੇ ਨਾਲ ਦੇ ਆਗੂ
ਨਾਲ ਦੇ ਨਾਲ ਕੋਈ ਕੰਟੈਕਟ ਨਾ ਕਰੋਗੇ। ਹਾਂ, ਬਸ ਉਹ ਸਾਰੇ ਨੰਬਰ ਫੋਨਾਂ ਦੇ ਵਿੱਚ ਹੁੰਦੇ ਆ, ਇਸ ਕਰਕੇ ਉਹਨਾਂ ਨੇ ਨਹੀਂ ਦਿੱਤੀ। ਚਲੋ ਇਹ ਕੋਈ ਗੱਲ ਨਹੀਂ। ਉਹਨਾਂ ਨੇ ਬਾਅਦ ਵਿੱਚ ਸਾਨੂੰ ਇਹ ਕਹਿ ਦਿੱਤਾ ਵੀ ਬਾਹਰ ਸਾਡੇ ਪਿੰਡ ਦੇ ਸਰਪੰਚ ਨੂੰ ਵੀ ਤੁਸੀਂ ਘਰ ਲੈ ਜਾਓ ਤੇ ਪਰ ਪੰਜ ਬੰਦੇ, ਛੇ ਬੰਦੇ ਹੀ ਰਾਤ ਨੂੰ ਪਹਿਰੇ ਤੇ ਇਹਨਾਂ ਦੇ ਰਹਿਣਗੇ। ਉਹ ਮੇਰੇ ਘਰ ਆ ਗਏ ਆ। ਉਸ ਤੋਂ ਬਾਅਦ ਛੇ ਕੁ ਬੰਦੇ ਮੇਰੇ ਕੋਲ ਆ ਗਏ ਆ ਬਾਅਦ ਵਿੱਚ ਰਾਤ ਨੂੰ, ਰਾਤ ਦੇ ਮੇਰੇ ਕੋਲ ਆ। ਫਿਰ ਸਵੇਰੇ ਦੋ ਵਾਰੀ ਬਦਲ ਗਏ ਆ। ਪ੍ਰਸ਼ਾਦੇ ਤੇ ਛਕਾਏ ਆ ਉਹਨਾਂ ਨੂੰ, ਚਾਹ ਪਾਣੀ ਛਕਾਇਆ। ਇਹ ਨਹੀਂ ਹੈਗਾ ਵੀ ਮੁਲਾਜ਼ਮ ਆ ਉਹ ਵੀ, ਸਾਨੂੰ ਵੀ ਉਹਨੇ ਛਕਾਇਆ, ਅਸੀਂ ਵੀ ਉਹਨਾਂ ਨੂੰ ਛਕਾਇਆ। ਤੇ ਇਸ ਕਰਕੇ ਕੋਈ ਉਹ ਤੰਗੀ ਨਹੀਂ ਵੀ ਆਵੇ ਘਰ ਦੇ ਵਿੱਚ ਸਾਨੂੰ ਇਸ ਵੇਲੇ ਕਿਡਨੈਪ ਕਰਕੇ ਇਹਨੇ ਰੱਖਿਆ। ਇਹ ਅਸੀਂ ਚਾਹੁੰਦੇ ਆ ਵੀ ਜਿਹੜੀ ਸਰਕਾਰ ਵਾ, ਇਹ ਬੜਾ ਵਤੀਰਾ ਵਧੀਆ ਨਹੀਂ ਕਰ ਰਹੀ। ਉਹ ਜਿਹੜੇ ਕਿਸਾਨ ਆ, ਇਹ ਸਰਕਾਰ ਦੇ ਨਾਲ ਸੀ, ਤੇ ਉਹਨੂੰ ਸਾਡੇ ਕਿਸਾਨਾਂ ਨਾਲ ਐਡਾ ਤੋੜ ਵਿਛੋੜਾ ਕਰਕੇ ਗੱਲ ਤੋੜਨੀ ਨਹੀਂ ਚਾਹੀਦੀ, ਗੱਲ ਨੂੰ ਅਗਾਂਹ ਵਧਾਉਣਾ ਚਾਹੀਦਾ ਸੀ। ਤੇ ਜੇ ਅੱਜ ਸਾਡੇ ਕਿਸਾਨਾਂ ਜੇ ਇਹ ਹਾਲ ਨਾ ਹੁੰਦਾ, ਜਦ ਸਾਡਾ ਦਿੱਲੀ ਦੇ ਵਿੱਚ ਧਰਨਾ ਸੀ, ਉਦੋਂ ਜੇ ਸਾਡੇ ਜਿਹੜੇ ਲੀਡਰ ਆ ਬੜੇ, ਜੇ 10 ਦਿਨ ਹੋਰ ਕੱਟ ਜਾਂਦੇ ਤੇ ਅੱਜ ਸਾਨੂੰ ਆ ਨੌਬਤ ਧਰਨਿਆਂ ਦੇ ਲਾਉਣ ਦੀ ਲੋੜ ਨਾ ਪੈਣੀ। ਤੇ ਮੋਦੀ ਦੇ ਨੱਕ 'ਚ ਦਮ ਆਇਆ ਸੀਗਾ ਉਸ ਵੇਲੇ, 10 ਦਿਨਾਂ 'ਚ ਉਹਨੇ ਲਿਖਤੀ ਰੂਪ 'ਚ ਸਾਡੇ ਨਾਲ ਸਾਰੇ ਫੈਸਲੇ ਕਰਨੇ ਸੀ। ਸਾਡੇ ਲੀਡਰਾਂ ਨੂੰ
ਮਤਲਬ ਤੁਸੀਂ ਮੰਨਦੇ ਆ ਵੀ ਆਪਣੀਆਂ ਵੀ ਗਲਤੀਆਂ ਆ?
ਥੋੜੀਆਂ ਗਲਤੀਆਂ ਨੇ ਜੀ, ਸਾਡੇ ਲੀਡਰਾਂ ਦੀਆਂ ਬਹੁਤ ਗਲਤੀਆਂ। ਤੇ ਜਿਹੜੇ ਛੋਟੇ ਕਿਸਾਨ ਆ ਨਾ, ਅਸੀਂ ਉੱਥੇ ਜ਼ਿਆਦਾ ਪਹਿਰਾ ਦਿੱਤਾ, ਜਿਹੜੇ ਬੜੇ ਕਿਸਾਨ ਆ ਉਹਨਾਂ ਨੇ ਘੱਟ ਦਿੱਤਾ। ਜੋ ਮਰਜ਼ੀ ਕਰ ਲਓ, ਦੇਖ ਲਓ, ਬੇਸ਼ੱਕ ਦੀ ਉਹਦਾ ਰਿਕਾਰਡ ਕੱਢ ਲਓ, ਵੀ ਸਾਡਾ ਵੀ ਟਾਈਮ ਦੇਖ ਲਓ, ਉੱਥੇ ਕਿੰਨਾ ਚਿਰ ਬੈਠੇ ਆ, ਕਿੰਨਾ ਚਿਰ ਰਹੇ ਆ। ਚਲੋ ਕੋਈ ਗੱਲ ਨਹੀਂ, ਸਾਡਾ ਫਰਜ਼ ਬਣਦਾ, ਅਸੀਂ ਗਏ। ਪਰ ਜੇ 10 ਦਿਨ ਕੱਟ ਜਾਂਦੇ, ਪਰ ਇਹਨਾਂ ਨੇ ਤਾਂ ਪਤਾ ਨਹੀਂ ਕੇਜਰੀਵਾਲ ਨਾਲ ਰਲ ਕੇ ਅਸੀਂ ਤਾਂ ਐਡੀ ਛੇਤੀ ਸੀਐਮ ਦਾ ਅਹੁਦਾ ਹੀ ਸਾਨੂੰ ਮਿਲ ਜਾਣਾ, ਵੀ ਸਾਡੀ ਕੁਰਸੀ ਸੀਐਮ ਦੀ ਮਿਲ ਜਾਣੀ ਸੀ, ਇਹ ਤਾਂ ਸੀਐਮ ਬਣ ਜਾਣਾ, ਸਾਡੇ ਕੋਲ ਰਾਜ ਭਾਗ ਆ ਜਾਣਾ। ਇਹਨਾਂ ਨੇ ਬਿਲਕੁਲ, ਬਿਲਕੁਲ, ਰੋਜ਼ਾਂ ਉਹ ਤਾਂ ਸੀਐਮ ਬਣ ਕੇ ਆਏ ਸੀ ਉੱਥੋਂ, ਤੇ ਸਾਡੇ ਕਿਸਾਨਾਂ ਦੀ ਕਿਸੇ ਨੇ ਸੁਣੀ।
ਰਾਜੇਵਾਲ ਸਾਹਿਬ ਦੀ ਗੱਲ ਕਰਦੇ ਆ ਵੀ ਵੋਟਾਂ
ਉਸ ਤੋਂ ਬਾਅਦ ਰਾਜੇਵਾਲ ਸਾਹਿਬ ਸਾਡੇ ਮੈਕਡੋਨਲਡ ਤੇ ਵੀ ਆਏ ਆ, ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ, ਮੈਂ ਮੂਹਰੇ ਖੜਾ ਸੀ, ਗੱਡੀ ਦਾ ਦਰਵਾਜ਼ਾ ਖੋਲ੍ਹਿਆ, ਮੈਂ ਰਾਜੇਵਾਲ ਸਾਹਿਬ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਫਤਿਹ ਬੁਲਾਈ, ਤੇ ਮੈਂ ਕਿਹਾ ਜੀ ਤੁਸੀਂ ਆਓ 2 ਮਿੰਟ, ਅਸੀਂ ਤੁਹਾਨੂੰ ਸਨਮਾਨਿਤ ਕਰਨਾ, ਤੇ ਨਾਲ 2 ਮਿੰਟ ਤੁਸੀਂ ਤਾਂ ਧੰਨਵਾਦ ਕਰ ਦਿਓ। ਕਹਿੰਦੇ ਜੀ ਵੀ ਅਸੀਂ ਤਾਂ ਅੰਮ੍ਰਿਤਸਰ ਬਹੁਤ ਜ਼ਰੂਰੀ ਜਾਣਾ, ਮੈਂ ਲੇਟ ਹੋ ਗਿਆ, ਮੈਂ ਉੱਥੇ ਏਡੀ ਛੇਤੀ ਇੱਥੇ ਮੈਂ ਰੁਕਣਾ ਨਹੀਂ, ਮੈਂ ਉੱਥੇ ਜਾਣਾ। ਮੈਂ ਕਿਹਾ ਜੀ ਤੁਸੀਂ ਜਿਨ੍ਹਾਂ ਨਾਲ ਜਾਣਾ, ਟਿਕੈਤ ਸਾਹਿਬ ਸਾਡੇ ਕੋਲ ਬੈਠੇ ਆ, ਚੜੂਨੀ ਸਾਹਿਬ ਵੀ ਸਾਡੇ ਕੋਲ ਬੈਠੇ ਆ, ਮੈਕਡੋਨਲਡ ਦੇ ਵਿੱਚ ਤੁਸੀਂ ਵੀ 2 ਮਿੰਟ ਆ ਜਾਓ ਤੇ ਧੰਨਵਾਦ ਤੁਹਾਡਾ ਵੀ ਤੁਸੀਂ ਆ ਜਾਓ, ਵੀ ਸਾਨੂੰ ਅਸੀਂ ਸਨਮਾਨਿਤ ਕਰਨਾ ਚਾਹੁੰਦੇ ਆ। ਉਹ ਸਾਡੇ ਕੋਲ ਤੁਰੇ ਨਹੀਂ। ਮੈਂ ਉਹਨਾਂ ਨੂੰ ਇਹ ਵੀ ਦੱਸਿਆ ਵੀ ਮੈਂ ਤੁਹਾਡੀ ਪਾਰਟੀ ਦਾ ਮੈਂ ਮੁੱਖ ਸਲਾਹਕਾਰ ਹਾਂ, ਆਪਣੇ ਇਹ ਨੁਮਾਇੰਦਾ ਵਾਂ। ਤੇ ਉਹ ਪਰ ਨਹੀਂ, ਉਹ ਪਰ ਪੀਏਪੀ ਜਾ ਕੇ ਉਤਰੇ, ਉੱਥੇ ਆਪਣੇ ਸਾਡੇ ਹੋਰ ਜਿਹੜੇ ਯੂਨੀਅਨ ਦੇ ਬੰਦੇ ਸੀ ਉਹਨਾਂ ਨੂੰ ਮਿਲੇ ਆ, ਉਦੋਂ ਬਾਅਦ ਅੰਮ੍ਰਿਤਸਰ ਗਏ ਆ, ਪਰ ਉੱਥੇ ਉਤਰੇ ਆਉਂਦੇ ਤਾਂ ਵਧੀਆ ਸੀ, ਸਾਡੇ ਮਨ ਨੂੰ ਉਹ ਸੀਟ ਠੇਸ ਲੱਗੀ ਆ। ਇਸ ਕਰਕੇ ਲੀਡਰਾਂ ਨੂੰ ਵੀ ਆਪਣੇ ਵਰਕਰਾਂ ਨਾਲ ਬਣਾ ਕੇ ਰੱਖਣੀ ਚਾਹੀਦੀ ਆ, ਵਰਕਰ ਹੀ ਕੰਮ ਆਉਣੇ ਆ। ਜੇ ਵਰਕਰ ਨਹੀਂ ਤਾਂ ਲੀਡਰ ਕਾਹਦੇ ਆ?
ਮਤਲਬ ਕਈ ਵੇਲੇ ਲੀਡਰ ਇਦਾਂ ਉੱਪਰਲੇ ਲੈਵਲ ਤੇ ਇਦਾਂ ਦੀਆਂ ਸੈਟਿੰਗਾਂ ਕਰ ਜਾਂਦੇ ਆ, ਜਿਹੜਾ ਥੱਲੇ ਜਿੱਦਾਂ ਤਨੋਂ ਮਨੋਂ ਆਪਣਾ ਕਿਸਾਨੀ ਲਈ ਸੰਘਰਸ਼ ਕਰਨ ਲਈ ਜਿਹੜੇ ਯੂਨੀਅਨਾਂ ਦਾ ਸਾਥ ਦਿੰਦੇ, ਕਈ ਵੇਲੇ ਉਹਨਾਂ ਦੇ ਮਨੋਬਲ ਨੂੰ ਫਿਰ ਠੇਸ ਲੱਗਦੀ ਆ ਵੀ ਆਹ ਕੀ ਭਾਈ ਭਾਣਾ ਵਰਤ ਗਿਆ।
ਬਿਲਕੁਲ ਲੱਗਦੀ ਆ। ਜੇ ਉਤਰੇ ਹੁੰਦੇ ਸਾਡਾ ਮਨੋਬਲ ਵਧਣਾ ਸੀ, ਉਹ ਸਾਨੂੰ ਠੋਕਰ ਮਾਰ ਕੇ ਚੱਲ ਗਿਆ, ਸਾਡਾ ਮਨੋਬਲ ਘਟਿਆ। ਉਸ ਤੋਂ ਬਾਅਦ ਸਭ ਤੋਂ ਵੱਡੀ ਰਾਜੇਵਾਲ ਸਾਹਿਬ ਨੇ ਇਹ ਵੀ ਗੱਲ ਕੀਤੀ, ਵਾਲੀਏ ਦੇ ਘਰ ਜਾ ਕੇ ਸਾਡੀ ਯੂਨੀਅਨ ਨੂੰ ਬੜਾ ਧੱਕਾ ਲੱਗਾ। ਉਸ ਨੂੰ ਇੱਕ ਰੇਤੇ ਦਾ ਮਾਫੀਆ ਹੋਵੇ ਤੇ ਸਾਡਾ ਲੀਡਰ ਉਹਦੇ ਘਰ ਜਾਵੇ ਤੇ ਉਹਦੇ ਵਿੱਚ ਸਾਡੀ ਲੀਡਰ ਦੀ ਪਾਰਟੀ ਦੀ ਵੀ ਬਦਨਾਮੀ ਹੋਈ ਆ ਤੇ ਸਾਡੀ ਯੂਨੀਅਨ ਨੂੰ ਉਸ ਗੱਲ ਦਾ ਧੱਕਾ ਵੀ ਲੱਗਾ।
ਤੇ ਹੋਰ ਹੁਣ ਤੁਹਾਡੀ ਗਾਂਹ ਦੀ ਕੀ ਤਿਆਰੀ ਹੈ? ਮਤਲਬ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਦਿਨ ਇਦਾਂ ਹੀ ਰਹੂਗਾ ਕੰਮ?
ਇਹ ਹਾਲੇ ਸਰਕਾਰਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ, ਉਹਨਾਂ ਵਿੱਚ ਅਸੀਂ ਤਾਂ ਕੁਛ ਨਹੀਂ ਦੱਸ ਸਕਦੇ, ਸਾਨੂੰ ਤਾਂ ਕੋਈ ਗੱਲ ਨਹੀਂ ਵੀ ਜਿੰਨੇ ਦਿਨ ਰੱਖ ਲੈਣਗੇ। ਦਿੱਲੀ ਵੀ ਤੇ ਬੈਠੇ ਰਹੇ ਆ, ਇੱਥੇ ਵੀ ਰੱਖ ਲੈਣ ਤਾਂ ਵੀ ਕੋਈ ਨਹੀਂ, ਅਸੀਂ ਤਾਂ ਬੈਠੇ ਆ।
ਉੱਥੇ ਬਾਰਡਰ ਬੂਡਰ ਵੀ ਸੀਲ ਕਰਤੇ ਆ ਪੂਰੇ ਐਨ ਕਿ ਬਹੁਤ ਬੰਦੇ ਇਦਾਂ ਦੇ ਆ, ਜਿੱਦਾਂ ਜੇ ਕੋਈ ਆਪ ਮੁਹਾਰੇ 10-20 ਜਣੇ ਨਿਕਲੇ ਵੀ ਆ, ਉਹ ਜਿੱਥੇ ਪ੍ਰਸ਼ਾਸਨ ਨੂੰ ਟੱਕਰੇ, ਉਹਨਾਂ ਨੂੰ ਉੱਥੇ ਬਿਠਾ ਲਿਆ ਗਿਆ।
ਕਿਉਂਕਿ ਇੰਨਾ ਨਾ ਹੀ ਸੋਚਿਆ ਵੀ ਭਗਵੰਤ ਮਾਨ ਇੰਨਾ ਕਰੂਗਾ, ਕਿਉਂਕਿ ਅਸੀਂ ਸੋਚ ਨਹੀਂ ਸਕੋ, ਅਸੀਂ ਇਹ ਸੋਚਦੇ ਵੀ ਭਗਵੰਤ ਮਾਨ ਤਾਂ ਸਾਡੇ ਧਰਨੇ ਦੇ ਵਿੱਚੋਂ ਹੀ ਨਿਕਲਿਆ।
ਨਿਕਲਿਆ।
ਇਹ ਪਾਰਟੀ ਸਾਡੇ ਧਰਨੇ ਚੋਂ ਨਿਕਲੇ ਪੈਦਾ ਹੋਈ। ਪਹਿਲੋਂ ਕੇਜਰੀਵਾਲ ਨੇ ਜਿਹੜੇ ਅੰਨੇ ਹਜ਼ਾਰੇ ਨੇ ਧਰਨਾ ਲਾਇਆ ਸੀ ਦਿੱਲੀ, ਉਹਦੇ ਵਿੱਚੋਂ ਕੇਜਰੀਵਾਲ ਨਿਕਲਿਆ। ਭਗਵੰਤ ਮਾਨ ਜੀ ਪੰਜਾਬ ਵਾਲੇ ਧਰਨੇ ਦੇ ਵਿੱਚੋਂ ਨਿਕਲ ਕੇ ਇਹ ਪਾਰਟੀ ਲੋਕਾਂ ਦੇ ਵਿੱਚ ਆਈ ਆ। ਲੋਕਾਂ ਨੇ ਬਹੁਤ ਇਹਨਾਂ ਨੂੰ ਉਤਸ਼ਾਹ ਦਿੱਤਾ, 92 ਐਮਐਲਏ ਬਣਾਏ ਇਹਨਾਂ ਦੇ। ਇਸ ਕਰਕੇ ਅਸੀਂ ਤਾਂ ਇਹਨਾਂ ਕਹਿੰਦੇ, ਭਗਵੰਤ ਮਾਨ ਜੀ, ਇਹ ਲੋਕਾਂ ਦੀ ਪਾਰਟੀ ਆ, ਜੇ ਲੋਕ ਤੁਹਾਡੇ ਨਾਲ ਤਾਂ ਤੁਸੀਂ ਸੀਐਮ ਹੋ, ਜੇ ਲੋਕ ਨਾ ਰਹੇ ਤਾਂ ਦਿੱਲੀ ਦੇਖ ਲਓ ਅੱਜ ਕੀ ਆਪਣਾ ਹਾਲ ਹੋਇਆ। ਇਹ ਲੋਕਾਂ ਨੂੰ, ਪੰਜਾਬ ਵਾਲਿਆਂ ਨੂੰ ਤੋੜੋ ਨਾ, ਇਹਨਾਂ ਨੂੰ ਜੋੜੋ ਆਪਣੇ ਨਾਲ, ਆਉਣ ਵਾਲੀ ਸਰਕਾਰ ਬਣਾਓ ਵੀ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਸਾਫ਼ ਸੁਥਰੀ ਚਾਹੀਦੀ ਆ।
ਨਹੀਂ, ਇਹ ਤੁਹਾਨੂੰ ਇਦਾਂ ਨਹੀਂ ਲੱਗਦਾ ਹੈਗਾ ਵੀ ਜਿੱਦਾਂ ਹੁਣ ਤੁਸੀਂ ਕਹਿੰਦੇ ਵੀ ਇਹ ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਇਹ ਜਿਹੜੀ ਪਾਰਟੀ ਆ ਧਰਨਿਆਂ ਵਿੱਚੋਂ ਨਿਕਲੀ ਆ, ਤੇ ਕਿਤੇ ਇਦਾਂ ਤਾਂ ਨਹੀਂ ਵੀ ਮਾਨ ਸਾਹਿਬ ਨੂੰ ਪਤਾ ਹੋਵੇ ਵੀ ਜਿਹੜਾ 5 ਤਰੀਕ ਦਾ ਪ੍ਰੋਗਰਾਮ ਆ ਉਹਨੂੰ ਫੇਲ ਕਰਨ ਲਈ ਅੱਜ ਲੀਡਰਾਂ ਨੂੰ ਜਿੱਦਾਂ ਘਰੇ ਡਿਟੇਨ ਕਰਨਾ ਜਾਂ ਅਰੈਸਟ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਉਹਨਾਂ ਦਾ ਧਰਨਿਆਂ ਵਿੱਚੋਂ ਤਜਰਬਾ ਆ ਨਾ, ਉਹ ਤਾਂ ਤਾਂ ਨਹੀਂ ਹੋ ਰਿਹਾ ਇਹ ਕੰਮ ਵੀ ਉਹ ਵੀ ਉਹਨਾਂ ਵਿੱਚੋਂ ਨਿਕਲੇ ਆ, ਉਹਨਾਂ ਨੂੰ ਸਾਰੇ ਰਾਹਾਂ ਦਾ ਪਤਾ ਹੈ?
ਬਿਲਕੁਲ, ਤੁਹਾਡੀ Monty Mann ਜੀ ਬਹੁਤ ਗੱਲ, ਇਹ ਸਵਾਲ ਬਹੁਤ ਵਧੀਆ, ਬਿਲਕੁਲ ਤੁਹਾਡਾ ਸਵਾਲ ਆ ਦਰੁਸਤ ਆ, ਇਹ ਹੈ ਵੀ ਇਹ ਗੱਲ ਵਾ। ਪਰ ਸਭ ਤੋਂ ਵੱਡੀ ਗੱਲ ਆ, ਸਾਨੂੰ ਤੇ ਇਹ ਸ਼ੱਕ ਪੈਂਦੀ ਆ ਵੀ ਭਗਵੰਤ ਮਾਨ ਜੀ ਸੈਂਟਰ ਨੇ ਦਬਾ ਲਏ ਆ, ਕਿਉਂਕਿ ਸੈਂਟਰ ਪੰਜਾਬ ਨੂੰ ਕੋਈ ਵੀ ਆਪਣਾ ਡੋਨੇਸ਼ਨ ਨਹੀਂ ਦੇ ਰਿਹਾ, ਜੋ ਸਾਡਾ ਹੱਕ ਬਣਦਾ ਉਹ ਦੇਣ ਨਹੀਂ ਡਿਆ। ਤੇ ਜੇ ਨਹੀਂ ਦਿੱਤਾ ਉਹਨੂੰ ਕੋਈ ਵੀ ਫੰਡ ਸਾਨੂੰ, ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਤੋਂ ਕੋਈ ਹੋਣਾ ਨਹੀਂ, ਕੋਈ ਕੰਮ ਨਹੀਂ ਹੋਣੇ, ਕੋਈ ਫੰਡ ਹੋਣੇ ਨਹੀਂ, ਕੋਈ ਗੱਲ ਨਹੀਂ ਕਰ ਸਕਣੀ। ਜੋ ਸਾਰੇ ਮੁਲਾਜ਼ਮ ਵੀ ਦੁਖੀ ਆ ਜਿਨ੍ਹਾਂ ਨੂੰ ਇਹਨਾਂ ਵਾਅਦੇ ਕੀਤੇ ਆ, ਤੇ ਜਿੰਨੇ ਵੀ ਆਪਾਂ ਕਿਸਾਨਾਂ ਨਾਲ ਵੀ ਵਾਅਦੇ ਕੀਤੇ, ਉਹ ਵੀ ਅਸੀਂ ਪਰੇਸ਼ਾਨ ਵਾਂ। ਤੇ ਜੇ ਉਹ ਫੰਡ ਨਾ ਆਏ ਤੇ ਭਗਵੰਤ ਮਾਨ ਕੋਲ ਪੈਸਾ ਨਹੀਂ ਹੈਗਾ ਤੇ ਉਹ ਕੁਛ ਕਰ ਨਹੀਂ ਸਕਣਾ। ਇਸ ਕਰਕੇ ਲੋਕਾਂ ਨੇ ਉਸ ਗੱਲ ਤੋਂ ਪਰੇਸ਼ਾਨ ਹੋ ਗਏ, ਸਰਕਾਰ ਜਾਂਦੀ ਲੱਗਣੀ ਆ। ਇਸ ਕਰਕੇ ਮੋਦੀ ਨੂੰ ਖੁਸ਼ ਕਰਨ ਲੱਗਾ ਇਹ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਤੇ ਇਹ ਬਾਹ ਕੰਮ ਮੈਨੂੰ ਵਧੀਆ ਨਹੀਂ ਲੱਗਾ। ਜੇ ਮੋਦੀ ਦੇ ਕਹਿਣ ਨਾਲ ਕਿਸਾਨਾਂ ਨੂੰ ਦਬਾਇਆ ਤੇ ਭਗਵੰਤ ਮਾਨ ਜੀ ਬਹੁਤ ਤੁਹਾਡੇ ਲਈ ਮਾੜੀ ਗੱਲ।
ਹਾਂਜੀ ਦੋਸਤੋ, ਇਹ ਸਨ ਅਮਰਜੀਤ ਸਿੰਘ ਜੀ ਸ਼ੇਰਗਿੱਲ, ਜ਼ਿਲ੍ਹਾ ਪ੍ਰਧਾਨ। ਸੋ ਇਹਨਾਂ ਦੇ ਘਰ ਪਹੁੰਚੇ ਸੀਗੇ ਆਪਾਂ ਤੇ ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।